ਕੁਆਂਟੀਟੀ ਤੇ ਨਹੀਂ, ਅਸੀਂ ਕੁਆਲਿਟੀ ਤੇ ਭਰੋਸਾ ਰੱਖਣ ਵਾਲੇ ਬੰਦੇ ਆ ਵੀ ਸਾਨੂੰ ਜ਼ਿਆਦਾ ਕੁਆਂਟੀਟੀ, ਕਿਉਂਕਿ ਅਸੀਂ ਸ਼ੁਰੂ ਤੋਂ ਹੀ 2% ਵਾਲੇ ਗਿਣੇ ਜਾਂਦੇ। ਕਿ ਸਾਡੇ ਵਿੱਚ ਇਹ ਆ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ 10 ਲੱਖ ਦਾ ਇਕੱਠ ਕੀਤਾ ਸੀ, ਉਹਦੇ ਵਿੱਚੋਂ ਵੀ ਪਹਿਲਾਂ ਪੰਜ ਪਿਆਰੇ ਹੀ ਖੜੇ ਹੋਏ ਸੀ। ਸਾਡੇ ਵੱਲੋਂ ਜਿਨ੍ਹਾਂ ਨੇ ਕ੍ਰਿਸਚਨ ਬਣਨਾ ਬਾਬਾ ਜੀ, ਉਹਨਾਂ ਨੂੰ ਅਸੀਂ ਕਹਿੰਦੇ ਜਾ ਕੇ ਬਣੋ। ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ, ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ, ਉਹ ਜੀ ਸਦਕੇ ਜਾਣ। ਮੈਂ ਕ੍ਰਿਸਚਨ ਭਾਈਚਾਰੇ ਨੂੰ ਵੀ ਕਹੂੰਗਾ ਵੀ ਜਿਹੜੇ ਸ਼ਰਾਰਤੀ ਅਨਸਰ ਤੁਹਾਡੇ ਵਿੱਚ ਬੈਠੇ ਆ, ਤੁਸੀਂ ਉਹਨਾਂ ਨੂੰ ਡੱਕੋ, ਕਿਉਂਕਿ ਉਹ ਵੀ ਕੋਈ ਬਹੁਤ ਵਧੀਆ ਗੱਲਾਂ ਨਹੀਂ ਵਿੱਚ ਲਿਖ ਰਹੇ। ਜਿਹੜੇ ਬੰਦੇ ਗਲਤ ਕਮੈਂਟ ਕਰ ਰਹੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਜਾਂ ਸਾਡੇ ਕਕਾਰਾਂ ਬਾਰੇ, ਟਕਸਾਲ ਬਾਰੇ, ਉਸ ਬੰਦਿਆਂ ਨੂੰ ਸਖਤ ਤਾੜਨਾ ਆ। ਸਾਡੇ ਵੀ ਬਹੁਤ ਵੱਡੇ ਦਿਨ ਚੱਲਦੇ ਨੇ, ਸਾਡੇ ਵੀ ਸ਼ਹੀਦੀ ਦਿਹਾੜੇ ਚੱਲਣ ਡਏ ਨੇ। ਉਹ ਆਪਣਾ ਧਰਮ ਬਾਬਾ ਜੀ ਜੈ ਕਰਨ ਤੇ ਸਾਨੂੰ ਆਪਣੇ ਦਿਹਾੜੇ ਮਨਾਉਣ ਦੇਣ। ਜਿਹੜੇ ਬੰਦੇ ਆ ਕੇ ਚਾਹੇ ਅਸੀਂ ਸਾਡੇ ਵਿੱਚ ਆ, ਉਹਨਾਂ ਤੇ ਵੀ ਪਰਚਾ ਕਰੋ, ਜਿਹੜੇ ਇਹਨਾਂ ਵੱਲੋਂ ਇਦਾਂ ਦੀ ਹਰਕਤ ਕਰਦੇ ਉਹਨਾਂ ਤੇ ਵੀ ਕਰੋ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਸ਼ਰਾਰਤੀ ਅਨਸਰ ਕੀ ਹਰਕਤਾਂ ਕਰਦੇ।
ਜਲੰਧਰ 'ਚ ਨਿਹੰਗ ਸਿੰਘਾਂ ਨੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਹੈ। ਦੱਸ ਦਈਏ ਕਿ ਧਰਮ ਪਰਿਵਰਤਨ ਨੂੰ ਲੈ ਕੇ ਹੁਣ ਨਿਹੰਗ ਸਿੰਘਾਂ ਨੇ ਆਖਿਆ ਹੈ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ। ਬੀਤੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਕਈ ਨਿਹੰਗ ਸਿੰਘ ਜਥੇਬੰਦੀਆਂ ਤੇ ਪੰਜਾਬ ਬਚਾਓ ਮੋਰਚਾ ਵੱਲੋਂ ਇੱਕ ਵੱਡਾ ਮੋਰਚਾ ਪਖੰਡਵਾਦ ਕਰਨ ਵਾਲੇ ਈਸਾਈ ਪਾਸਟਰਾਂ ਦੇ ਖਿਲਾਫ ਖੋਲ੍ਹਿਆ ਹੋਇਆ ਸੀ, ਜਿਸ ਤੋਂ ਬਾਅਦ ਅੱਜ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਨਿਹੰਗ ਸਿੰਘ ਜਥੇਬੰਦੀਆਂ ਦੀਆਂ ਨੇ, ਜਿੱਥੇ ਕਿ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਦਿੰਦੇ ਨਜ਼ਰ ਆਏ ਨੇ। ਸ਼ਿਕਾਇਤ ਦਿੱਤੀ ਗਈ ਹੈ ਕਿ ਪੰਜਾਬ 'ਚ ਮਾਹੌਲ ਖਰਾਬ ਕਰਨ ਵਾਲਿਆਂ ਖਿਲਾਫ ਕਾਰਵਾਈ ਹੋਵੇ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇਕਰ ਕਾਰਵਾਈ ਨਾ ਹੋਈ ਤਾਂ ਪੰਜਾਬ 'ਚ ਮਾਹੌਲ ਜ਼ਿਆਦਾ ਖਰਾਬ ਹੋ ਸਕਦਾ ਹੈ। ਜੀ ਹਾਂ, ਮਾਹੌਲ ਸੁਖਾਲਾ ਨਹੀਂ ਰਹਿਣਾ। ਉਹਨਾਂ ਇਹ ਕਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਉਹਨਾਂ ਧਰਮ ਪਰਿਵਰਤਨ ਵਾਲੇ ਲੋਕਾਂ ਨੂੰ ਵੀ ਕਿਹਾ ਕਿ ਜਿਹੜੇ ਜਿੱਥੇ ਜਾਣਾ ਚਾਹੁੰਦੇ ਨੇ, ਜੀ ਸਦਕੇ ਜਾਣ, ਪਰ ਇੱਕ ਵਾਰ ਆਪਣੇ ਘਰਾਂ ਦੇ ਅੰਦਰ ਜ਼ਰੂਰ ਨਜ਼ਰ ਮਾਰ ਲੈਣ। ਕੀ ਕਿਹਾ ਉਹਨਾਂ ਨੇ, ਆਓ ਸੁਣਾ ਦਿੰਦੇ ਹਾਂ।
ਵੈਸੇ ਤਾਂ ਲੋਕਲ ਜਥੇਬੰਦੀ ਹੈ ਨਹੀਂ ਸੀ। ਅਸੀਂ ਜਿਹੜੇ ਸਿੰਘ ਸਾਡੇ ਆਂਦੇ ਆ ਬਾਹਰੋਂ, ਉਹਨਾਂ ਨੂੰ ਇੱਕ ਬੇਨਤੀ ਆ ਵੀ ਜਦੋਂ ਤੁਸੀਂ ਕਿਸੇ ਦੇ ਸ਼ਹਿਰ 'ਚ ਵੀ ਜਾਂਦੇ ਆ, ਕੋਈ ਵੀ ਇਦਾਂ ਦਾ ਪ੍ਰੋਗਰਾਮ ਉਲੀਕਦੇ ਆ, ਤੇ ਉੱਥੇ ਦੀਆਂ ਲੋਕਲ ਜਥੇਬੰਦੀਆਂ ਨਾਲ ਥੋੜਾ ਬਹੁਤਾ ਰਾਬਤਾ ਕਾਇਮ ਕਰੋ, ਤਾਂ ਕਿ ਸਾਨੂੰ ਪਤਾ ਹੋਵੇ ਵੀ ਇੱਥੇ ਕੀ ਗੱਲਬਾਤ ਹੋ ਰਹੀ ਆ। ਬਾਅਦ 'ਚ ਇਹ ਆਪਣਾ ਪ੍ਰੋਗਰਾਮ ਕਰਕੇ ਤਾਂ ਚਲੇ ਜਾਂਦੇ ਆ, ਪਰ ਜਿਹੜੀ ਖਮਿਆਜਾ ਆ ਉਹ ਪਿਛਲੇ ਜਿਹੜੇ ਉਸ ਜਗ੍ਹਾ ਤੇ ਬੈਠੇ ਆ ਸ਼ਹਿਰ ਵਾਸੀ, ਉਹਨਾਂ ਨੂੰ ਭੁਗਤਣਾ ਪੈਂਦਾ। ਲੋਕੀ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਆ ਵੀ ਆਹ ਗੱਲ ਕੀ ਹੋਈ ਆ, ਜਦ ਕਿ ਸਾਨੂੰ ਉਸ ਗੱਲ ਬਾਰੇ ਨਹੀਂ ਪਤਾ ਹੁੰਦਾ। ਦੂਸਰੀ ਗੱਲ, ਮੈਂ ਕ੍ਰਿਸਚਨ ਭਾਈਚਾਰੇ ਨੂੰ ਵੀ ਕਹੂੰਗਾ ਵੀ ਜਿਹੜੇ ਸ਼ਰਾਰਤੀ ਅਨਸਰ ਤੁਹਾਡੇ ਵਿੱਚ ਬੈਠੇ ਆ, ਤੁਸੀਂ ਉਹਨਾਂ ਨੂੰ ਡੱਕੋ, ਕਿਉਂਕਿ ਉਹ ਵੀ ਕੋਈ ਬਹੁਤ ਵਧੀਆ ਗੱਲਾਂ ਨਹੀਂ ਵਿੱਚ ਲਿਖ ਰਹੇ। ਉਹ ਵੀ ਕਮੈਂਟ ਕਰਕੇ ਸਾਡੇ ਸਰ, ਜੇ ਤੁਸੀਂ ਕਹਿੰਦੇ ਵੀ ਅਸੀਂ ਧਰਮੀ ਬੰਦੇ ਆ, ਫਿਰ ਦੂਜੇ ਦੇ ਧਰਮ ਦੇ ਉੱਪਰ ਅਟੈਕ ਨਾ ਕਰੋ। ਸਾਡੇ ਵੱਲੋਂ ਜਿਨ੍ਹਾਂ ਨੇ ਕ੍ਰਿਸਚਨ ਬਣਨਾ ਬਾਬਾ ਜੀ, ਉਹਨਾਂ ਨੂੰ ਅਸੀਂ ਕਹਿੰਦੇ ਜਾ ਕੇ ਬਣੋ। ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ, ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ, ਉਹ ਜੀ ਸਦਕੇ ਜਾਣ। ਕਿਉਂਕਿ ਸਾਡੇ ਵਿੱਚ ਇਹ ਆ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ 10 ਲੱਖ ਦਾ ਇਕੱਠ ਕੀਤਾ ਸੀ, ਉਹਦੇ ਵਿੱਚੋਂ ਵੀ ਪਹਿਲਾਂ ਪੰਜ ਪਿਆਰੇ ਹੀ ਖੜ੍ਹੇ ਹੋਏ ਸੀ। ਅਸੀਂ ਬਾਬਾ ਜੀ ਕੁਆਂਟੀਟੀ ਤੇ ਨਹੀਂ, ਅਸੀਂ ਕੁਆਲਿਟੀ ਤੇ ਭਰੋਸਾ ਰੱਖਣ ਵਾਲੇ ਬੰਦੇ ਆ ਵੀ ਸਾਨੂੰ ਜ਼ਿਆਦਾ ਕੁਆਂਟੀਟੀ, ਕਿਉਂਕਿ ਅਸੀਂ ਸ਼ੁਰੂ ਤੋਂ ਹੀ 2% ਵਾਲੇ ਗਿਣੇ ਜਾਂਦੇ ਤੇ ਅਸੀਂ ਜ਼ਿਆਦਾ ਅਸੀਂ ਕਹਿਣਾ ਬਾਬਾ ਜੀ ਅਸੀਂ ਤਾਂ ਨਾਮ ਜਪਣਾ ਆ ਆਪਣੇ ਮਹਾਰਾਜ ਦਾ। ਆਪਣੇ ਉੱਦਣ ਕੀਤਾ ਆ ਪ੍ਰੋਟੈਸਟ ਕ੍ਰਿਸ਼ਨ ਭਾਈਚਾਰੇ ਨੇ, ਉਹਦੇ ਵਿੱਚ ਕਈ ਲੋਕਾਂ ਨੇ ਇੱਦਾਂ ਦੇ ਕਮੈਂਟ ਕੀਤੇ ਹੋਏ ਆ ਵੀ ਜਿਹੜੇ ਸ਼ਾਇਦ ਇਹਨਾਂ ਦੇ ਜਿਹੜੇ ਵੱਡੇ ਪਾਸਟਰ, ਜਿਨ੍ਹਾਂ ਨੂੰ ਇਹ ਆਪਣੇ ਪਾਪਾ ਜੀ ਵੀ ਕਹਿੰਦੇ ਆ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਏ। ਇਹ ਆਪਾਂ ਪ੍ਰੈਸ ਤਾਂ ਕੀਤੀ ਆ, ਮੀਟਿੰਗ ਤਾਂ ਕੀਤੀ, ਤੁਹਾਨੂੰ ਤਾਂ ਬੁਲਾਇਆ ਗਿਆ ਸੀ ਵੀ ਇਹਨਾਂ ਦੇ ਪਾਪਾ ਤੱਕ ਸੁਨੇਹਾ ਪਹੁੰਚੇ ਵੀ ਇਹਨਾਂ ਦੇ ਕਮੈਂਟ ਖੋਲ੍ਹ ਕੇ ਦੇਖੋ, ਜਾਂ ਸਾਡੇ ਬੰਦੇ ਜਿਹੜੇ ਕੋਈ ਕਮੈਂਟ ਕਰ ਰਹੇ ਆ, ਇੱਦਾਂ ਆਪਸੀ ਭਾਈਚਾਰਕ ਖਰਾਬ ਨਾ ਕਰੋ। ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ, ਐਸਜੀਪੀਸੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ। ਸਕੂਲ ਬਣਾਉਣ, ਇਹ ਵੀ ਆਪਣੇ ਹਸਪਤਾਲ ਖੋਲ੍ਹਣ। ਅਸੀਂ ਕਿਸੇ ਦੇ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ ਹੈਗੇ। ਸਾਡੇ ਵੱਲੋਂ ਜਿਹੜਾ ਜੋ ਕਰਦਾ ਕਰੇ, ਅਸੀਂ ਆਪਣੇ ਧਰਮ ਦੇ ਨਿਰਪੱਖ ਰਹੀਏ। ਜਿਹੜੇ ਬੰਦੇ ਗਲਤ ਕਮੈਂਟ ਕਰ ਰਹੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਜਾਂ ਸਾਡੇ ਕਕਾਰਾਂ ਬਾਰੇ, ਟਕਸਾਲ ਬਾਰੇ, ਉਸ ਬੰਦਿਆਂ ਨੂੰ ਸਖਤ ਤਾੜਨਾ ਆ। ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੱਤੀ ਆ ਆਪਣਾ। ਜੇ ਇਹ ਕਾਰਵਾਈ ਨਾ ਹੋਈ ਤੇ ਇਹਨੂੰ ਵੱਡੇ ਪੱਧਰ ਤੇ ਉਲੀਕਿਆ ਜਾਏਗਾ। ਜੇ ਉਹਨਾਂ ਦੇ ਵੱਡੇ ਦਿਨ ਚੱਲਦੇ ਨੇ ਤੇ ਬਾਬਾ ਜੀ ਅਸੀਂ ਕ੍ਰਿਸਚਨ ਭਾਈਚਾਰੇ 'ਚ ਜਿਹੜੇ ਬੰਦੇ ਇੱਧਰੋਂ ਆਪਣੇ ਪੰਜਾਬੀ ਕ੍ਰਿਸਚਨਾਂ ਦੇ ਵਿੱਚ ਕਨਵਰਟ ਹੋਏ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਵੀ ਬਹੁਤ ਵੱਡੇ ਦਿਨ ਚੱਲਦੇ ਨੇ, ਸਾਡੇ ਵੀ ਸ਼ਹੀਦੀ ਦਿਹਾੜੇ ਚੱਲਣ ਡਏ ਨੇ। ਉਹ ਆਪਣਾ ਧਰਮ ਬਾਬਾ ਜੀ ਜੈ ਕਰਨ ਤੇ ਸਾਨੂੰ ਆਪਣੇ ਦਿਹਾੜੇ ਮਨਾਉਣ ਦੇਣ, ਉਹ ਆਪਣਾ ਕਾਰਜ ਕਰਨ ਤੇ ਅਸੀਂ ਆਪਣਾ ਕਾਰਜ ਕਰੀਏ, ਨਾ ਕਿ ਆਪਾਂ ਇੱਕ ਦੂਜੇ ਤੇ ਉਂਗਲੀ ਚੱਕ ਕੇ ਉਹਨੂੰ ਟਾਰਗੇਟ ਬਣਾਈਏ। ਠੀਕ ਹੈ ਜੀ, ਜਿਹੜੇ ਬੰਦੇ ਘਰ ਬੈਠੇ ਕਮੈਂਟ ਕਰਦੇ ਆ, ਉਹ ਬਾਬਾ ਜੀ ਮੇਰਾ ਨੰਬਰ ਨੋਟ ਕਰ ਲੈਣ, 790 34350। ਜੇ ਕਿਸੇ ਵੀ ਵੀਰ ਨੇ ਕੋਈ ਤਰ੍ਹਾਂ ਦਾ ਵਿਚਾਰ ਕਰਨਾ ਹੋਏ ਆਪਣੇ ਧਰਮ ਤੇ ਜਾਂ ਕਿਸੇ ਬੰਦੇ ਨੇ ਗਲਤ ਟਿੱਪਣੀ ਕਰਨੀ ਹੋਵੇ ਤੇ ਸਾਨੂੰ ਫੋਨ ਲਾ ਕੇ ਕਰ ਲਵੇ, ਤਾਂ ਕਿ ਸਾਡੇ ਆਪਸੀ ਭਾਈਚਾਰੇ ਨਾ ਖਰਾਬ ਹੋਣ। ਗੱਲਾਂ ਤਾਂ ਦੋ ਬੰਦੇ ਕਰਦੇ ਨੇ, ਉਹਦੇ ਵਿੱਚ ਖਮਿਆਜਾ ਸਾਰੇ ਪੰਥ ਨੂੰ ਭੁਗਤਣਾ ਪੈਂਦਾ ਹੈ।
ਬਾਪੂ, ਬੜੀ ਸਿਆਣੀ ਗੱਲ ਕੀਤੀ ਔਰ ਜੋੜਨ ਵਾਲੀ ਗੱਲ ਕੀਤੀ। ਜਿੱਦਾਂ ਤੁਸੀਂ ਕਿਹਾ ਕਮੈਂਟਿੰਗ ਵੀ ਹੋ ਰਹੀ ਹੈ, ਚਾਹੇ ਸੰਤਾਂ ਤੋਂ ਹੋ ਰਹੀ ਹੈ, ਧਰਮਾਂ ਤੋਂ। ਇਹਦਾ ਅਸਲ ਜ਼ਿੰਮੇਵਾਰ ਕਿਹਨੂੰ ਸਮਝਦੇ ਕਿ ਜੇ ਚੀਜ਼ਾਂ ਨਾ ਹੁੰਦੀਆਂ ਤੇ ਏਦਾਂ ਸਾਨੂੰ ਰੋਲਾ ਨਾ ਪੈਂਦਾ, ਏਦਾਂ ਬਥੇਰੇ ਨਾ।
ਬਾਬਾ ਜੀ ਦੇਖੋ, ਜਿਹੜੇ ਬੰਦੇ ਪੜ੍ਹਦੇ ਨਹੀਂ, ਜਿਨ੍ਹਾਂ ਨੇ ਪੜ੍ਹਿਆ ਹੀ ਨਹੀਂ, ਉਹ ਕਮੈਂਟ ਹੀ ਕਰ ਸਕਦੇ ਆ। ਉਹ ਘਰ ਬੈਠੇ ਦੇਖੋ, ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜਿਹੜੇ ਅੰਕੁਰ ਨਰੂਲਾ ਜੀ ਆ, ਉਹਨਾਂ ਨੂੰ ਆਪਣੀ ਸੰਗਤ ਉਹਨਾਂ ਦੀ ਹੁਣ ਇਕੱਠੀ ਹੋਣੀ ਆ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ, ਉਹ ਵੀ ਕਹਿਣ ਅਸੀਂ ਵੀ ਆਪਣੇ ਦਲ ਪੰਥ ਦੇ ਵਿੱਚ ਬੇਨਤੀ ਲਾ ਰਹੇ ਹਾਂ ਵੀ ਜਿਹੜੇ ਸਾਡੇ ਸਿੰਘ ਇਕੱਠੇ ਹੁੰਦੇ ਆ, ਉਹਨਾਂ ਨੂੰ ਕਿਹਾ ਜਾਵੇ ਵੀ ਅਸੀਂ ਕਿਸੇ ਕੋਈ ਧਰਮ ਕਨਵਰਟ ਕਰਦਾ, ਉਹਦੀ ਆਪਣੀ ਇੱਛਾ ਆ, ਅਸੀਂ ਧੱਕੇ ਨਾਲ ਥੋੜ੍ਹੀ ਲੈ ਕੇ ਆਣੇ ਆ। ਅਸੀਂ ਪਹਿਲਾਂ ਵੀ ਗਿਣਤੀ 'ਚ ਘੱਟ ਸੀ ਤੇ ਅਸੀਂ ਅੱਜ ਵੀ ਗਿਣਤੀ 'ਚ ਘੱਟ ਰਹਿਣਾ ਚਾਹੁੰਦੇ ਆ। ਸਾਨੂੰ ਨਾਲੇ ਦੱਸਣ ਦੀ ਲੋੜ ਨਹੀਂ ਹੈਗੀ ਅਸੀਂ ਕੌਣ ਆ। ਇਹ ਪੰਜਾਬ ਦਾ ਇਤਿਹਾਸ ਜਾਣਦਾ ਆ ਵੀ ਨਿਹੰਗ ਸਿੰਘਾਂ ਨੇ, ਸਿੱਖ ਪੰਥ ਨੇ ਕੀ ਕੀਤਾ ਆ ਪੰਜਾਬ ਵਾਸਤੇ, ਸਾਨੂੰ ਦੱਸਣ ਦੀ ਲੋੜ ਹੈ ਹੀ ਨਹੀਂ।
ਬਾਬਾ ਜੀ, ਤੁਸੀਂ ਗੱਲ ਕੀਤੀ ਸੀ ਐਸਜੀਪੀਸੀ ਦੇ ਪ੍ਰਚਾਰ, ਪਰ ਐਸਜੀਪੀਸੀ ਪ੍ਰਚਾਰ ਤੁਹਾਡੇ ਮੁਤਾਬਕ ਮਤਲਬ ਨਹੀਂ, ਮਤਲਬ
ਬਾਬਾ ਜੀ, ਮੈਂ ਤਾਂ ਹੀ ਆਪਣੇ ਜਥੇਬੰਦੀਆਂ ਨੂੰ ਇਹੀ ਬੇਨਤੀ ਕੀਤੀ ਆ ਵੀ ਅਸੀਂ ਕਿਸੇ ਨੂੰ ਕਹਿਣ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਸੈੱਟ ਕਰੀਏ। ਜਿੱਦਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਨਾ ਪਹਿਲਾਂ ਆਪਣੇ ਜਾ ਕੇ ਕੜਾਹੇ 'ਚ ਪਾ ਕੇ ਸਾੜੇ ਸੀਗੇ। ਠੀਕ ਆ ਜੀ, ਸਾਨੂੰ ਇਦਾਂ ਦੇ ਬੰਦਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਆ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਜਿਹੜੇ ਬੰਦੇ ਆ ਕੇ ਚਾਹੇ ਅਸੀਂ ਸਾਡੇ ਵਿੱਚ ਆ, ਉਹਨਾਂ ਦੇ ਵੀ ਪਰਚਾ ਕਰੋ, ਜਿਹੜੇ ਇਹਨਾਂ ਵੱਲੋਂ ਇਦਾਂ ਦੀ ਹਰਕਤ ਕਰਦੇ ਉਹਨਾਂ ਦੇ ਵੀ ਕਰੋ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਸ਼ਰਾਰਤੀ ਅਨਸਰ ਕੀ ਹਰਕਤਾਂ ਕਰਦੇ ਆ। ਠੀਕ ਹੈ ਨਾ? ਆਪਸੀ ਭਾਈਚਾਰਾ ਸਾਡਾ ਖਰਾਬ ਨਾ ਹੋਵੇ। ਉਹਨਾਂ ਦੇ ਵੀ ਦਿਨ ਆ ਤੇ ਸਾਡੇ ਵੀ ਸ਼ਹੀਦੀ ਦਿਹਾੜੇ ਆ। ਅਸੀਂ ਆਪਣੀ ਸੰਗਤ ਲੋਕਲ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਰੱਬ ਰੱਬ ਕਰੋ ਤੇ ਉਹਨਾਂ ਨੂੰ ਆਪਣਾ ਰੱਬ ਰੱਬ ਕਰਨ ਦਿਓ। ਜਿਨ੍ਹਾਂ ਦੀ ਦੇਣ ਹੈਗੀ ਆ ਪੰਥ ਨੂੰ, ਜਿਹੜੇ ਮੰਨਦੇ ਆ, ਕੁਝ ਦਰਦ ਰੱਖਦੇ ਆ ਸਾਡੇ ਭਾਈਚਾਰੇ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਿਨ ਚੱਲਦੇ ਪਏ ਨੇ, ਸਾਰੇ ਹਿੰਦੂ ਵਰਗ ਨੂੰ ਵੀ ਪਤਾ ਆ, ਸਨਾਤਨ ਧਰਮ ਨੂੰ ਵੀ ਪਤਾ ਆ ਵੀ ਇਹ ਸਿੱਖ ਪੰਥ ਨੇ ਕੀ ਕੀਤਾ ਸਾਰਿਆਂ ਵਾਸਤੇ। ਠੀਕ ਆ ਜੀ, ਉਹ ਆਪਣਾ ਠੀਕ ਆ। ਬਾਕੀ ਹਾਂ, ਅਕਾਲ ਤਖਤ ਸਾਹਿਬ ਇਹਨਾਂ ਦੇ ਪੋਪ ਵੀ ਆਏ ਸੀ ਵੱਡੇ ਵੱਡੇ, ਉਹਨਾਂ ਨੇ ਵੀ ਬਿਆਨ ਦਿੱਤੇ ਸੀ। ਇਹ ਉਹਨਾਂ ਨਾਲ ਜ਼ਿਆਦਾ ਗੁਰਮਤਾ ਕਰਨ ਅੰਕਲ ਨਰੂਲਾ ਜੀ ਵੀ ਕਿਹੜੀ ਚੀਜ਼ ਸਹੀ ਆ, ਕਿਉਂਕਿ ਅਸੀਂ ਵੀ ਆਪਣੇ ਜਥੇਦਾਰਾਂ ਤੋਂ ਪੁੱਛ ਕੇ ਚੱਲਦੇ ਨਾ, ਤੇ ਅਸੀਂ ਇਹਨਾਂ ਨੂੰ ਵੀ ਸਾਰਿਆਂ ਨੂੰ, ਬਲਜਿੰਦਰ ਪਾਸਟਰ ਉਹਨਾਂ ਦੀ ਜਿਹੜੀ ਟੀਮ ਆ, ਜਿੰਨੇ ਵੀ ਹੈਗੇ ਨੇ, ਪਰ ਅਸੀਂ ਕ੍ਰਿਸਚਨ ਸਕੂਲਾਂ ਦੇ ਵਿੱਚ ਜਾ ਕੇ ਦੇਖਦੇ ਆ ਵੀ ਉਹ ਬੰਦੇ ਕਦੀ ਇਦਾਂ ਕਰਦੇ ਨਹੀਂ। ਜਿਹੜੇ ਇਦਾਂ ਦੀਆਂ ਸੰਸਥਾਵਾਂ ਖੁੱਲੀਆਂ ਆ, ਉਹ ਆਪਣੇ ਵੱਡਿਆਂ ਨਾਲ ਗੱਲ ਕਰਨ ਵੀ ਇਹ ਚੀਜ਼ ਸਹੀ ਆ ਕਿ ਗਲਤ ਆ, ਕਿਉਂਕਿ ਉਹਨਾਂ ਨੇ ਹੀ ਅਕਾਲ ਤਖਤ ਸਾਹਿਬ ਆ ਕੇ ਇਹ ਗੱਲ ਕੀਤੀ ਸੀ ਵੀ ਇਹ ਚੀਜ਼ ਨਹੀਂ ਸਹੀ ਹੈਗੀ। ਇਸ ਕਰਕੇ ਇਹ ਗੱਲ ਸਾਨੂੰ ਕਹਿਣ ਦੀ ਲੋੜ ਹੀ ਨਹੀਂ। ਠੀਕ ਆ ਨਹੀਂ? ਇੱਥੇ ਤਾਂ ਸਾਰਿਆਂ ਨੂੰ ਆਪਾਂ ਗਲ ਨਾਲ ਲਾਣਾ ਆ, ਸਾਰੇ ਧਰਮ ਇੱਕ ਆ। ਆਪਾਂ ਕਿਸੇ ਦੇ ਬ੍ਰਹਮੰਡ 'ਚ ਨਹੀਂ ਝਾਕਣਾ, ਅਸੀਂ ਆਪ ਸਹੀ ਹੋਣੇ ਚਾਹੀਦੇ ਆ ਤੇ ਸਾਰਾ ਕੁਝ ਹੀ ਸਹੀ ਆ।
ਮਿਸਲ ਸ਼ਹੀਦਾਂ ਸ਼ਹੀਦ ਬਾਬਾ ਗੁਰਦਿਆਲ ਸਿੰਘ ਜੀ ਬੁੱਢਾ ਦਲ, ਦਾਸ ਜਥੇਦਾਰ ਬਾਬਾ ਧੀਰਾ ਸਿੰਘ ਜੀ ਅਕਾਲੀ। ਅੱਜ ਸਾਡੇ ਬਾਬਾ ਜੀ, ਬਾਬਾ ਮਾਨ ਸਿੰਘ ਜੀ ਨੇ ਸਾਨੂੰ ਇਹ ਜੋ ਈਸਾਈ ਭਾਈਚਾਰੇ ਵੱਲੋਂ ਜਿਹੜੇ ਕੁਝ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਟਿੱਪਣੀ ਮਾੜੀ ਕੀਤੀ ਆ, ਸਾਡੇ ਸ਼ਹੀਦ ਸਿੰਘਾਂ ਦੇ ਉੱਤੇ ਟਿੱਪਣੀ ਮਾੜੀ ਕੀਤੀ ਆ, ਫਿਰ ਉਹਨਾਂ ਨੇ ਗੁਰੂ ਦੇ ਜਿਹੜੇ ਸਾਡੇ ਸ਼ਾਸਤਰ ਪੀਰ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਾਸਤਰਾਂ ਨੂੰ ਨਮਸਕਾਰ ਕੀਤੀ ਆ। ਜਿਹੜੇ ਉਹ ਮਾੜੇ ਅਨਸਰਾਂ ਨੇ ਇਹ ਮਾੜੇ ਸ਼ਬਦ ਬੋਲੇ ਆ, ਵੇਖੋ, ਧਰਮ ਸਾਰੇ ਸਤਿਕਾਰਯੋਗ ਹੁੰਦੇ ਆ, ਅਸੀਂ ਵੀ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਆ, ਕਿਸੇ ਨੂੰ ਮਾੜਾ ਨਹੀਂ ਆਖਦੇ। ਬਾਕੀ ਜਿਹੜੇ ਇਹੋ ਜਿਹੇ ਲੋਕ, ਕੁਛ ਬੰਦੇ ਹੁੰਦੇ ਆ, ਉਹ ਮਾੜਾ ਬੋਲਦੇ ਆ ਤੇ ਉਹਨਾਂ ਨੂੰ ਇਹੋ ਜਿਹਾ ਮਾੜਾ ਨਹੀਂ ਬੋਲਣਾ ਚਾਹੀਦਾ। ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਆਏ, ਨਿਮਰਤਾ ਸਹਿਤ ਆਪਣਾ ਇੱਕ ਮੰਗ ਪੱਤਰ ਦਿੱਤਾ ਹੋਇਆ ਵਾ ਵੀ ਇਹੋ ਜਿਹੇ ਜਿਹੜੇ ਲੋਕ ਆ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ, ਉਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕੀਤੀ ਜਾਵੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ। ਤੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਵੀ ਅਸੀਂ ਕਰ ਦੇਣੇ ਚਾਹੁੰਦੇ ਆ ਵੀ ਪ੍ਰਸ਼ਾਸਨ ਜੇ ਇਸ ਚੀਜ਼ ਨੂੰ ਨਹੀਂ ਧਿਆਨ 'ਚ ਲੈਂਦਾ, ਉਹ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਨਹੀਂ ਫੜਦਾ, ਉਹਨਾਂ ਨੂੰ ਨਹੀਂ ਕੋਈ ਸਜ਼ਾ ਦਿੰਦਾ, ਤੇ ਫਿਰ ਖਾਲਸਾ ਪੰਥ ਤਿਆਰ ਬਰ ਤਿਆਰ ਆ। ਜਿੱਦਾਂ ਇਹ ਮਾੜੇ ਲੋਕ, ਜਿੱਦਾਂ ਇਹਨਾਂ ਨੇ ਅੱਜ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ, ਗੁਰੂ ਸਾਹਿਬ ਦੇ ਸ਼ਹਾਦਤਾਂ ਦੇ ਉੱਤੇ, ਸ਼ਹੀਦ ਸਿੰਘਾਂ ਨੂੰ ਇਹਨਾਂ ਨੇ ਮਾੜਾ ਕਿਹਾ ਵਾ, ਇੱਦਾਂ ਹੀ ਇੱਕ ਪਾਪੀ ਮੱਸਾ ਰੰਗੜ ਆਇਆ ਸੀਗਾ, ਉਹਨੇ ਦਰਬਾਰ ਸਾਹਿਬ ਦੇ ਵਿੱਚ ਆਣ ਕੇ ਇੱਦਾਂ ਹੀ ਮਾੜੇ ਕਰਮ ਕੀਤੇ ਸੀ। ਤੇ ਫਿਰ ਗੁਰੂ ਦਾ ਖਾਲਸਾ ਜਿਹੜਾ ਸੀ ਉਸ ਸਮੇਂ ਬੀਕਾਨੇਰ ਦੇ ਵਿੱਚ ਸੀਗਾ। ਇਹੋ ਜਿਹੇ ਦੁਸ਼ਟ ਦਾ ਸਿਰ ਵੱਢ ਕੇ ਲੈ ਗਿਆ ਹੋਏਗਾ, ਨੇਜੇ ਤੇ ਟੰਗ ਕੇ ਲੈ ਗਿਆ ਸੀਗਾ।
ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਦੇਣਾ ਚਾਹੁੰਦੇ ਆ ਵੀ ਸਾਨੂੰ ਗੁਰੂ ਦੇ ਖਾਲਸੇ ਨੂੰ ਇਹੋ ਜਿਹਾ ਕੁਛ ਨਾ ਕਰਨਾ ਪਵੇ। ਇਹੋ ਜਿਹੇ ਲੋਕਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਅੱਗੇ ਵਾਸਤੇ ਕੋਈ ਇਹੋ ਜਿਹਾ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਦੇ ਬਾਬਤ ਮਾੜਾ ਨਾ ਬੋਲੇ। ਬਾਕੀ ਅਸੀਂ ਜਿੱਦਾਂ ਵੀ ਇਹ ਈਸਾਈ ਧਰਮ ਆ, ਜਿੱਦਾਂ ਇਹਨਾਂ ਦੇ ਵੱਡੇ ਦਿਨ, ਜਿੱਦਾਂ ਇਹ ਆਪਣਾ ਦਿਨ ਮਨਾ ਰਹੇ ਆ, ਇੱਦਾਂ ਹੀ ਸਾਡੇ ਗੁਰੂ ਸਾਹਿਬਾਨ ਹੋਏ ਆ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆ, ਬਾਬਾ ਦੀਪ ਸਿੰਘ ਜੀ ਆ, ਸਾਡੇ ਛੋਟੇ ਸਾਹਿਬਜ਼ਾਦੇ ਆ, ਅਨੇਕਾਂ ਹੀ ਸਿੰਘ ਸ਼ਹੀਦੀਆਂ ਪਾਈਆਂ ਹੋਈਆਂ ਵਾ। ਤੇ ਸਿੱਖ ਸੰਗਤਾਂ, ਗੁਰੂ ਦਾ ਖਾਲਸਾ ਇਹ ਸ਼ਹੀਦੀ ਦਿਹਾੜੇ ਮਨਾ ਰਿਹਾ ਵਾ। ਤੇ ਸਾਨੂੰ ਸਾਰਿਆਂ ਨੂੰ ਹੀ ਆਪੋ ਆਪਣੇ ਧਰਮ ਦੇ ਵਿੱਚ ਰਹਿ ਕੇ ਆਪੋ ਆਪਣੇ ਵੱਡਿਆਂ ਵਡੇਰਿਆਂ ਦੇ ਦਿਨ ਮਨਾਉਣੇ ਚਾਹੀਦੇ, ਨਾ ਕਿ ਸਾਨੂੰ ਕਿਸੇ ਧਰਮ ਦੇ ਉੱਤੇ ਕੋਈ ਮਾੜਾ ਸ਼ਬਦ ਬੋਲਣਾ ਚਾਹੀਦਾ ਵਾ। ਅਸੀਂ ਫਿਰ ਆਪ ਜੀ ਦੇ ਮੀਡੀਆ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਦੁਬਾਰੇ ਫਿਰ ਕਰ ਦਿੰਨੇ ਆ, ਇਹੋ ਜਿਹੇ ਜਿਹੜੇ ਮਾੜੇ ਲੋਕ ਆ, ਇਹਨਾਂ ਦੇ ਉੱਤੇ ਪਰਚਾ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਜੀ। ਜਿਹੜੇ ਦੂਸਰੇ ਉਹਨਾਂ ਨੂੰ ਵੀ ਸਮਝ ਆਵੇ ਵੀ ਕਿਸੇ ਵੀ ਧਰਮ ਦੇ ਪ੍ਰਤੀ ਮਾੜਾ ਨਹੀਂ ਬੋਲਣਾ।
ਬਾਬਾ ਜੀ, ਮੈਮੋਰੰਡਮ ਦੇ ਕੇ ਆਏ।
ਅੰਦਰ ਗੱਲਬਾਤ ਹੋਈ ਤੁਹਾਡੀ?
ਹਾਂਜੀ, ਸਾਨੂੰ ਅਫਸਰਾਂ ਨੇ ਭਰੋਸਾ ਦਿਵਾਇਆ ਵਾ ਤੇ ਉਹਨਾਂ ਨੇ ਆਖਿਆ, ਬਾਬਾ ਜੀ, ਤੁਸੀਂ ਸਾਡੇ ਤੇ ਭਰੋਸਾ ਕਰੋ, ਵਿਸ਼ਵਾਸ ਕਰੋ, ਅਸੀਂ ਜਿਹੜਾ ਵਾ ਇਹਦੇ ਉੱਤੇ ਕਾਰਵਾਈ ਕਰਾਂਗੇ, ਪਹਿਰਾ ਦੇਵਾਂਗੇ।